ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ Amritpal Singh ਜੀ ਦੇ ਲਈ ਜਿਹੜਾ ਚੋਣ ਪ੍ਰਚਾਰ ਹੈ, ਉਹ ਬੇਹੱਦ ਜ਼ੋਰਾਂ ਸ਼ੋਰਾਂ ਦੇ ਨਾਲ ਅੱਗੇ ਵਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਜੇ ਗੱਲ ਕੀਤੀ ਜਾਵੇ ਤਾਂ ਮੱਖੂ ਪਹੁੰਚ ਚੁੱਕਿਆ ਹੈ ਜਿਹੜਾ ਕਾਫਲਾ, ਇੱਕ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵੱਡੀਆਂ ਸਿੱਖ ਸ਼ਖਸੀਅਤਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ। ਇਸ ਮੌਕੇ ਦੇ ਉੱਤੇ Virsa Singh Valtoha ਨੂੰ ਵੀ ਘੇਰਦੇ ਨਜ਼ਰ ਆਏ ਨੇ ਬਹੁਤ ਸਾਰੇ ਸਿੱਖ ਆਗੂ। Bibi Paramjit Kaur Khalra, ਜੋ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਖੜੇ ਸੀਗੇ ਪਰ ਜਿੱਤ ਹਾਸਲ ਨਹੀਂ ਸੀ ਕਰ ਸਕੇ, ਉਹਨਾਂ ਦੇ ਵੱਲੋਂ ਦੀ ਜਿੱਥੇ ਹਰਪਾਲ ਸਿੰਘ ਬਲੇਰ ਦੀ ਸ਼ਲਾਘਾ ਕੀਤੀ ਗਈ ਹੈ, ਉੱਥੇ ਹੀ Virsa Singh Valtoha ਨੂੰ ਬੁਰੇ ਤਰੀਕੇ ਦੇ ਨਾਲ ਘੇਰਿਆ ਗਿਆ। ਉਹਨਾਂ ਨੇ ਇਹ ਗੱਲ ਆਖ ਦਿੱਤੀ ਹੈ ਕਿ ਭਾਈ Amritpal Singh ਨੇ ਜਿਹੜੇ, ਉਹ ਤਾਂ ਨੇਕੀ ਅਤੇ ਬਦੀ ਦੀ ਜੰਗ ਲੜ ਰਹੇ ਨੇ, ਪਰ ਆ Virsa Singh Valtoha ਕਿਹੜੀ ਜੰਗ ਲੜ ਰਹੇ ਨੇ? ਇਹ ਤਾਂ ਸਿਰਫ ਸਿਆਸਤ ਕਰ ਰਹੇ ਨੇ। ਸਾਡੇ ਕੋਲ ਵਾਰ-ਵਾਰ Virsa Singh Valtoha ਦੇ ਵੱਲੋਂ ਦੀ ਸਮਰਥਨ ਮੰਗਿਆ ਜਾ ਰਿਹਾ ਸੀ। ਇੰਨਾ ਸੋਚਣਾ ਚਾਹੀਦਾ ਸੀ ਕਿ ਜਦੋਂ ਸਾਡਾ ਆਪਣਾ ਖੁਦ ਦਾ ਇੱਕ ਪੰਥ ਦਾ ਆਗੂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕਿਆ, ਤਾਂ ਅਸੀਂ ਕਿਸੇ ਸਿਆਸੀ ਆਗੂ ਨੂੰ ਕਿਉਂ ਸਮਰਥਨ ਦੇਵਾਂਗੇ? ਹੋਰ ਕੀ ਕੁਝ ਕਿਹਾ ਇਸ ਮੌਕੇ ਦੇ ਉੱਤੇ Bibi Paramjit Kaur Khalra ਨੇ, ਆਓ ਸੁਣਦੇ ਹਾਂ।
ਹਾਂਜੀ, 19 ਦੀ ਇਲੈਕਸ਼ਨ ਵਿੱਚ ਮੈਂ ਸਾਰੇ ਲੋਕਾਂ ਨੂੰ ਆਬਜ਼ਰਵ ਕੀਤਾ, ਸਾਰੇ ਲੋਕਾਂ ਨੂੰ ਵੇਖਿਆ। ਸਭ ਤੋਂ ਵੱਧ ਮੈਂ ਜੀਰੇ ਇਲਾਕੇ ਦੇ ਵਿੱਚ ਜਿਹੜੀ ਚੀਜ਼ ਵੇਖੀ ਹੈ, ਇੱਥੇ ਸਿੱਖੀ ਬਹੁਤ ਹੈ। ਮੈਂ ਜਾਣੀ ਇਸ ਚੀਜ਼ ਨੂੰ ਬਹੁਤ ਸਮਝਦੀ ਹਾਂ ਵੀ ਇਹ ਇੱਥੇ ਜਿਹੜੇ ਸਿੱਖ ਪਾਪੂਲੇਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਹੈ। ਤੇ ਪਰ ਵੋਟ ਭਾਵੇਂ ਬੇਸ਼ੱਕ ਸਾਨੂੰ ਜੀਰੇ ਤੋਂ ਉਸ ਵੇਲੇ ਘੱਟ ਪਈ ਸੀਗੀ, ਪਰ ਅੱਜ ਜਿਹੜੀ ਲੜਾਈ ਹੈ, ਉਹ 19 ਵਾਲੀ ਲੜਾਈ ਵੀ ਇਹੋ ਹੀ ਲੜਾਈ ਸੀ, ਪਰ ਹੁਣ ਜਿਹੜੀ ਅਸੀਂ ਲੜਾਈ ਲੈ ਕੇ ਆਏ ਹਾਂ, ਉਹ ਨੇਕੀ ਤੇ ਬਦੀ ਦਾ ਜੰਗ ਹੈ। ਤੁਸੀਂ 10 ਸਾਲ ਲਗਾਤਾਰ ਕਾਂਗਰਸ ਨੂੰ ਵੇਖਿਆ, 10 ਸਾਲ ਤੁਸੀਂ ਅਕਾਲੀਆਂ ਨੂੰ ਵੇਖਿਆ। ਹੁਣ ਤੇ ਸਾਡੀ ਪੋਜੀਸ਼ਨ ਇਹੋ ਜਿਹੀ ਹੋ ਗਈ ਕਿ ਅਸੀਂ ਨਾ ਕੋਈ ਮੋਰਚਾ ਲਾ ਸਕਦੇ ਹਾਂ, ਨਾ ਅਸੀਂ ਸਿੱਖੀ ਨੂੰ ਜੜ੍ਹਾਂ ਤੋਂ ਵੱਢਣ ਲਈ ਜਿਹੜੇ ਮਨੂਵਾਦੀ ਆ ਉਹ ਤਿਆਰ ਹੋਏ ਬੈਠੇ ਆ ਵੀ ਅਸੀਂ ਸਿੱਖੀ ਰਹਿਣ ਹੀ ਨਹੀਂ ਦੇਣੀ। ਸਾਡਾ ਮਸਲਾ ਜਿਹੜਾ ਇਹ ਹੈ ਵੀ ਅਸੀਂ ਤਾਂ ਮਨੁੱਖੀ ਅਧਿਕਾਰਾਂ ਵਾਲੇ ਆ, ਜਿਹੜਾ ਖਾਲੜਾ ਮਿਸ਼ਨ ਹੈ ਇਹ ਮਨੁੱਖੀ ਅਧਿਕਾਰਾਂ ਵਾਲਾ ਹੈ। ਤੇ ਮਨੁੱਖੀ ਅਧਿਕਾਰ ਕਿਹੜੇ? ਜਿਹੜੇ ਸਾਨੂੰ ਗੁਰੂ ਤੇਗ ਬਹਾਦਰ ਜੀ ਨੇ ਸਿਖਾਏ, ਜਿਹੜੇ ਸਾਨੂੰ ਗੁਰੂਆਂ ਨੇ ਸਿਖਾਏ। ਸਾਡਾ ਜਿਹੜਾ ਚੋਣ ਮੈਨੀਫੈਸਟੋ, ਉਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਕਿਆ ਅੱਜ ਜੇ ਸਿੱਖੀ ਦੀ ਉਦਾਹਰਨ ਦੇਣੀ ਹੋਵੇ ਤੇ ਅਸੀਂ ਆ ਜਿਹੜੇ ਕਾਰਪੋਰੇਟ ਘਰਾਣੇ ਸਾਡੇ ਨਾਲ ਮੱਥਾ ਲਾ ਕੇ ਬਾਰਡਰਾਂ ਤੇ ਬੈਠੇ ਆ। ਤੁਸੀਂ 700 ਬੰਦਾ ਸਾਡਾ ਸ਼ਹੀਦ ਹੋ ਗਿਆ ਉੱਥੇ, ਤੇ ਅੱਜ ਕੀ ਜਿਹੜਾ ਉਹਦਾ ਰਿਜ਼ਲਟ ਕੀ ਨਿਕਲਿਆ? ਇੱਕ ਟਿਕੈਤ ਬਹੁਤ ਵੱਡਾ ਲੀਡਰ ਹੈ ਕਿਸਾਨਾਂ ਦਾ, ਉਹ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਬਣਾ ਰਿਹਾ। ਕੀ ਸਿੱਖੀ ਦੀ ਜਿਹੜੀ ਸੋਚ ਆ ਉਹ ਇੰਨੀ ਪ੍ਰਫੁੱਲਤ ਆ ਵੀ ਲੋਕ ਕਿੰਨੇ ਪ੍ਰਭਾਵਿਤ ਹੈ। ਜਦੋਂ ਮੋਰਚਾ ਕਿਸਾਨਾਂ ਦਾ ਲੱਗਿਆ, ਉੱਥੇ ਵੀ ਸਿੱਖੀ ਦਾ ਹੀ ਮਤਲਬ ਬੋਲਬਾਲਾ ਰਿਹਾ ਹੈ। ਤੇ ਜਿਹੜੀ ਚੋਣ ਹੈ, ਇਹ ਤੇ ਬਹੁਤ ਕਰੂਸ਼ੀਅਲ ਟਾਈਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਸੀਗਾ ਕਿ ਭਾਈ Amritpal Singh ਇਲੈਕਸ਼ਨ ਲੜਨਗੇ। ਇੱਕ ਮੋਰਚਾ ਲੱਗਾ ਸੀਗਾ ਵੀ ਉਹਨੂੰ ਪੰਜਾਬ ਲੈ ਆਓ, ਬਸ ਇੱਥੋਂ ਗੱਲ ਸ਼ੁਰੂ ਹੋਈ ਸੀ ਕਿ ਬੰਦੀ ਸਿੰਘਾਂ ਨੂੰ ਉੱਥੋਂ ਡਿਬੜੂਗੜ੍ਹ ਤੋਂ ਸ਼ਿਫਟ ਕਰਕੇ ਪੰਜਾਬ ਦੇ ਵਿੱਚ ਲੈ ਆਓ। ਉਹ ਮੋਰਚੇ ਦੇ ਵਿੱਚ ਮੇਰੇ ਲੋਕ ਜਿਹੜੇ ਆ ਉਹ ਬੜੇ ਚੜ੍ਹ ਫੁੱਲ ਕੇ ਆਏ, ਸਾਡੇ ਜਥੇਦਾਰ ਸਾਹਿਬ ਵੀ ਆਏ, ਸਾਡੇ ਜਿਹੜੇ ਅਕਾਲੀ ਆਗੂ ਆ ਭਾਈ ਮਨਜੀਤ ਸਿੰਘ, ਭਾਈ Virsa Singh Valtoha, ਸਾਰੇ ਆਏ। ਪਰ ਇਹ ਆਏ ਇਸ ਕੁੱਤੇ ਝਾਕ ਤੇ ਕਿ ਸਾਨੂੰ ਮੋਰਚੇ ਦੀ ਹਮਾਇਤ ਮਿਲੂਗੀ। ਉਹ ਪਤਾ ਨਹੀਂ, ਉਹ ਕਹਿੰਦੇ ਸ਼ੂਕੇ ਵਾਂਗੂ ਪਾਸਾ ਪੁੱਠਾ ਪੈ ਗਿਆ ਤੇ ਅੰਮ੍ਰਿਤਪਾਲ ਦੀ ਇਲੈਕਸ਼ਨ ਅਨਾਉਂਸ ਹੋ ਗਈ ਤੇ ਹੁਣ ਵਿਰਸਾ Valtoha ਸਾਨੂੰ ਕਹੀ ਜਾਂਦਾ ਵੀ ਉਹ ਮੈਨੂੰ ਕਹਿੰਦੇ ਸੀ ਸਮਰਥਨ ਦੇ ਦਿਓ ਵੀ ਭਾਈ ਨਹੀਂ ਨਹੀਂ, ਵੇਖੋ, ਸਮਰਥਨ ਦੇ ਦਿਓ ਵੀ ਭਾਈ ਅੰਮ੍ਰਿਤਪਾਲ ਦੀ ਇਲੈਕਸ਼ਨ ਪਹਿਲਾਂ ਅਨਾਉਂਸ ਹੋ ਗਈ ਸੀ ਤੇ ਤੇਰੀ ਹੋਈ ਆ ਬਾਅਦ ਚ।
ਵੀ ਮੈਨੂੰ ਖੜਾ ਹੀ ਉਹਨਾਂ ਨੇ ਕੀਤਾ
ਬਈ ਠੀਕ ਆ, ਤੂੰ ਉਹਨਾਂ ਦਾ ਪਟਾ ਪਾਇਆ ਹੈ ਜਿਨ੍ਹਾਂ ਦਾ ਵੀ ਤੂੰ ਪਾਇਆ ਹੈ, ਹਨਾ, ਉਹ ਜਿਹੜੀ ਗੱਲ ਹੈ ਨਾ, ਤੂੰ ਉਹਦੇ ਤੇ ਨਿਭ ਤੇ ਸਾਨੂੰ ਸਿੱਖੀ ਤੇ ਨਿਭਣ ਦੇ।
ਬਿਲਕੁਲ ਜੀ। ਹਾਲਾਂਕਿ ਭਾਈ ਬਲੇਰ ਸਾਹਿਬ ਜਿਹੜੇ ਨੇ, ਹਰਪਾਲ ਸਿੰਘ ਬਲੇਰ, ਉਹ ਇਹਨਾਂ ਦੇ ਹੱਕ 'ਚ ਬੈਠ ਵੀ ਗਏ ਨੇ, ਇਹ ਵੀ ਬੈਠ ਸਕਦੇ ਨੇ?
ਨਹੀਂ, ਕਾਹਨੂੰ ਬਹਾਉਣਾ ਇਹਨੂੰ ਹੁਣ ਆਪਾਂ? ਠੀਕ ਆ, ਹੁਣ ਨਹੀਂ ਬਹਾਉਣਾ। ਹੁਣ ਤਾਂ ਇਹਨੂੰ ਕਹਿ ਤੂੰ ਮੈਦਾਨ 'ਚ ਰਹਿ, ਅਸੀਂ ਜਿੱਤ ਗਏ, ਅਸੀਂ ਹਾਰ ਗਏ, ਅਸੀਂ ਤਾਂ ਨੇਕੀ ਬਦੀ ਦੀ ਜੰਗ ਲੜਦੇ ਆ, ਤੂੰ ਦੱਸ ਦੇ ਵੀ ਕਿਹਦੀ ਜੰਗ ਲੜਦਾ।
ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ Amritpal Singh ਜੀ ਦੇ ਲਈ ਜਿਹੜਾ ਚੋਣ ਪ੍ਰਚਾਰ ਹੈ ਉਹ ਬੇਹੱਦ ਜ਼ੋਰਾਂ ਸ਼ੋਰਾਂ ਦੇ ਨਾਲ ਅੱਗੇ ਵਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਜੇ ਗੱਲ ਕੀਤੀ ਜਾਵੇ ਤਾਂ ਮੱਖੂ ਪਹੁੰਚ ਚੁੱਕਿਆ ਹੈ ਜਿਹੜਾ ਕਾਫਲਾ, ਇੱਕ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ ਜਿਸ ਦੇ ਵਿੱਚ ਵੱਡੀਆਂ ਸਿੱਖ ਸ਼ਖਸੀਅਤਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ। ਇਸ ਮੌਕੇ ਦੇ ਉੱਤੇ Virsa Singh Valtoha ਨੂੰ ਵੀ ਘੇਰਦੇ ਨਜ਼ਰ ਆਏ ਨੇ ਬਹੁਤ ਸਾਰੇ ਸਿੱਖ ਆਗੂ। Bibi Paramjit Kaur Khalra ਜੋ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਖੜੇ ਸੀਗੇ ਪਰ ਜਿੱਤ ਹਾਸਲ ਨਹੀਂ ਸੀ ਕਰ ਸਕੇ, ਉਹਨਾਂ ਦੇ ਵੱਲੋਂ ਦੀ ਜਿੱਥੇ ਹਰਪਾਲ ਸਿੰਘ ਬਲੇਰ ਦੀ ਸ਼ਲਾਘਾ ਕੀਤੀ ਗਈ ਹੈ, ਉੱਥੇ ਹੀ Virsa Singh Valtoha ਨੂੰ ਬੁਰੇ ਤਰੀਕੇ ਦੇ ਨਾਲ ਘੇਰਿਆ ਗਿਆ। ਉਹਨਾਂ ਨੇ ਇਹ ਗੱਲ ਆਖ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਤਾਂ ਨੇਕੀ ਅਤੇ ਬਦੀ ਦੀ ਜੰਗ ਲੜ ਰਹੇ ਨੇ, ਪਰ ਆ Virsa Singh Valtoha ਕਿਹੜੀ ਜੰਗ ਲੜ ਰਹੇ ਨੇ? ਇਹ ਤਾਂ ਸਿਰਫ ਸਿਆਸਤ ਕਰ ਰਹੇ ਨੇ। ਸਾਡੇ ਕੋਲ ਵਾਰ-ਵਾਰ Virsa Singh Valtoha ਦੇ ਵੱਲੋਂ ਦੀ ਸਮਰਥਨ ਮੰਗਿਆ ਜਾ ਰਿਹਾ ਸੀ। ਇੰਨਾ ਸੋਚਣਾ ਚਾਹੀਦਾ ਸੀ ਕਿ ਜਦੋਂ ਸਾਡਾ ਆਪਣਾ ਖੁਦ ਦਾ ਇੱਕ ਪੰਥ ਦਾ ਆਗੂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕਿਆ ਤਾਂ ਅਸੀਂ ਕਿਸੇ ਸਿਆਸੀ ਆਗੂ ਨੂੰ ਕਿਉਂ ਸਮਰਥਨ ਦੇਵਾਂਗੇ? ਹੋਰ ਕੀ ਕੁਝ ਕਿਹਾ ਇਸ ਮੌਕੇ ਦੇ ਉੱਤੇ Bibi Paramjit Kaur Khalra ਨੇ, ਆਓ ਸੁਣਦੇ ਹਾਂ।
ਹਾਂਜੀ, 19 ਦੀ ਇਲੈਕਸ਼ਨ ਵਿੱਚ ਮੈਂ ਸਾਰੇ ਲੋਕਾਂ ਨੂੰ ਆਬਜ਼ਰਵ ਕੀਤਾ, ਸਾਰੇ ਲੋਕਾਂ ਨੂੰ ਵੇਖਿਆ। ਸਭ ਤੋਂ ਵੱਧ ਮੈਂ ਜੀਰੇ ਇਲਾਕੇ ਦੇ ਵਿੱਚ ਜਿਹੜੀ ਚੀਜ਼ ਵੇਖੀ ਹੈ, ਇੱਥੇ ਸਿੱਖੀ ਬਹੁਤ ਹੈ। ਮੈਂ ਜਾਣੀ ਇਸ ਚੀਜ਼ ਨੂੰ ਬਹੁਤ ਸਮਝਦੀ ਹਾਂ ਵੀ ਇਹ ਇੱਥੇ ਜਿਹੜੇ ਸਿੱਖ ਪਾਪੂਲੇਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਹੈ। ਤੇ ਪਰ ਵੋਟ ਭਾਵੇਂ ਬੇਸ਼ੱਕ ਸਾਨੂੰ ਜੀਰੇ ਤੋਂ ਉਸ ਵੇਲੇ ਘੱਟ ਪਈ ਸੀਗੀ, ਪਰ ਅੱਜ ਜਿਹੜੀ ਲੜਾਈ ਹੈ ਉਹ 19 ਵਾਲੀ ਲੜਾਈ ਵੀ ਇਹੋ ਹੀ ਲੜਾਈ ਸੀ, ਪਰ ਹੁਣ ਜਿਹੜੀ ਅਸੀਂ ਲੜਾਈ ਲੈ ਕੇ ਆਏ ਉਹ ਨੇਕੀ ਤੇ ਬਦੀ ਦਾ ਜੰਗ ਹੈ। ਤੁਸੀਂ 10 ਸਾਲ ਲਗਾਤਾਰ ਕਾਂਗਰਸ ਨੂੰ ਵੇਖਿਆ, 10 ਸਾਲ ਤੁਸੀਂ ਅਕਾਲੀਆਂ ਨੂੰ ਵੇਖਿਆ। ਹੁਣ ਤੇ ਸਾਡੀ ਪੋਜੀਸ਼ਨ ਇਹੋ ਜਿਹੀ ਹੋ ਗਈ ਕਿ ਅਸੀਂ ਨਾ ਕੋਈ ਮੋਰਚਾ ਲਾ ਸਕਦੇ ਹਾਂ, ਨਾ ਅਸੀਂ ਸਿੱਖੀ ਨੂੰ ਜੜ੍ਹਾਂ ਤੋਂ ਵੱਢਣ ਲਈ ਜਿਹੜੇ ਮਨੂਵਾਦੀ ਆ ਉਹ ਤਿਆਰ ਹੋਏ ਬੈਠੇ ਆ।
ਵੀ ਅਸੀਂ ਸਿੱਖੀ ਰਹਿਣ ਹੀ ਨਹੀਂ ਦੇਣੀ। ਸਾਡਾ ਮਸਲਾ ਜਿਹੜਾ ਇਹ ਹੈ ਵੀ ਅਸੀਂ ਤਾਂ ਮਨੁੱਖੀ ਅਧਿਕਾਰਾਂ ਵਾਲੇ ਆ, ਜਿਹੜਾ ਖਾਲੜਾ ਮਿਸ਼ਨ ਹੈ ਇਹ ਮਨੁੱਖੀ ਅਧਿਕਾਰਾਂ ਵਾਲਾ ਹੈ। ਤੇ ਮਨੁੱਖੀ ਅਧਿਕਾਰ ਕਿਹੜੇ? ਜਿਹੜੇ ਸਾਨੂੰ ਗੁਰੂ ਤੇਗ ਬਹਾਦਰ ਜੀ ਨੇ ਸਿਖਾਏ, ਜਿਹੜੇ ਸਾਨੂੰ ਗੁਰੂਆਂ ਨੇ ਸਿਖਾਏ। ਸਾਡਾ ਜਿਹੜਾ ਚੋਣ ਮੈਨੀਫੈਸਟੋ ਉਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਕਿਆ ਅੱਜ ਜੇ ਸਿੱਖੀ ਦੀ ਉਦਾਹਰਨ ਦੇਣੀ ਹੋਵੇ ਤੇ ਅਸੀਂ ਆ ਜਿਹੜੇ ਕਾਰਪੋਰੇਟ ਘਰਾਣੇ ਸਾਡੇ ਨਾਲ ਮੱਥਾ ਲਾ ਕੇ ਬਾਰਡਰਾਂ ਤੇ ਬੈਠੇ ਆ, ਤੁਸੀਂ 700 ਬੰਦਾ ਸਾਡਾ ਸ਼ਹੀਦ ਹੋ ਗਿਆ ਉੱਥੇ, ਤੇ ਅੱਜ ਕੀ ਜਿਹੜਾ ਉਹਦਾ ਰਿਜ਼ਲਟ ਕੀ ਨਿਕਲਿਆ? ਇੱਕ ਟਿਕੈਤ ਬਹੁਤ ਵੱਡਾ ਲੀਡਰ ਹੈ ਕਿਸਾਨਾਂ ਦਾ, ਉਹ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਬਣਾ ਰਿਹਾ। ਕੀ ਸਿੱਖੀ ਦੀ ਜਿਹੜੀ ਸੋਚ ਆ ਉਹ ਇੰਨੀ ਪ੍ਰਫੁੱਲਤ ਆ ਵੀ ਲੋਕ ਕਿੰਨੇ ਪ੍ਰਭਾਵਿਤ ਹੈ। ਜਦੋਂ ਮੋਰਚਾ ਕਿਸਾਨਾਂ ਦਾ ਲੱਗਿਆ ਉੱਥੇ ਵੀ ਸਿੱਖੀ ਦਾ ਹੀ ਮਤਲਬ ਬੋਲਬਾਲਾ ਰਿਹਾ ਹੈ। ਤੇ ਜਿਹੜੀ ਚੋਣ ਹੈ ਇਹ ਤੇ ਬਹੁਤ ਕਰੂਸ਼ਲ ਟਾਈਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਸੀਗਾ ਕਿ ਭਾਈ Amritpal Singh ਇਲੈਕਸ਼ਨ ਲੜਨਗੇ। ਇੱਕ ਮੋਰਚਾ ਲੱਗਾ ਸੀਗਾ ਵੀ ਉਹਨੂੰ ਪੰਜਾਬ ਲੈ ਆਓ, ਬਸ ਇੱਥੋਂ ਗੱਲ ਸ਼ੁਰੂ ਹੋਈ ਸੀ ਕਿ ਬੰਦੀ ਸਿੰਘਾਂ ਨੂੰ ਉੱਥੋਂ ਡਿਬੜੂਗੜ੍ਹ ਤੋਂ ਸ਼ਿਫਟ ਕਰਕੇ ਪੰਜਾਬ ਦੇ ਵਿੱਚ ਲੈ ਆਓ। ਉਹ ਮੋਰਚੇ ਦੇ ਵਿੱਚ ਮੇਰੇ ਲੋਕ ਜਿਹੜੇ ਆ ਉਹ ਬੜੇ ਚੜ੍ਹ ਫੁੱਲ ਕੇ ਆਏ, ਸਾਡੇ ਜਥੇਦਾਰ ਸਾਹਿਬ ਵੀ ਆਏ, ਸਾਡੇ ਜਿਹੜੇ ਅਕਾਲੀ ਆਗੂ ਆ ਭਾਈ ਮਨਜੀਤ ਸਿੰਘ, ਭਾਈ Virsa Singh Valtoha, ਸਾਰੇ ਆਏ। ਪਰ ਇਹ ਆਏ ਇਸ ਕੁੱਤੇ ਝਾਕ ਤੇ ਕਿ ਸਾਨੂੰ ਮੋਰਚੇ ਦੀ ਹਮਾਇਤ ਮਿਲੂਗੀ। ਉਹ ਪਤਾ ਨਹੀਂ, ਉਹ ਕਹਿੰਦੇ ਸ਼ੂਕੇ ਵਾਂਗੂ ਪਾਸਾ ਪੁੱਠਾ ਪੈ ਗਿਆ ਤੇ ਅੰਮ੍ਰਿਤਪਾਲ ਦੀ ਇਲੈਕਸ਼ਨ ਅਨਾਉਂਸ ਹੋ ਗਈ। ਤੇ ਹੁਣ ਵਿਰਸਾ Valtoha ਸਾਨੂੰ ਕਹੀ ਜਾਂਦਾ ਵੀ ਉਹ ਮੈਨੂੰ ਕਹਿੰਦੇ ਸੀ ਸਮਰਥਨ ਦੇ ਦਿਓ ਵੀ ਭਾਈ ਨਹੀਂ ਨਹੀਂ, ਵੇਖੋ ਸਮਰਥਨ ਦੇ ਦਿਓ ਵੀ ਭਾਈ ਅੰਮ੍ਰਿਤਪਾਲ ਦੀ ਇਲੈਕਸ਼ਨ ਪਹਿਲਾਂ ਅਨਾਉਂਸ ਹੋ ਗਈ ਸੀ ਤੇ ਤੇਰੀ ਹੋਈ ਆ ਬਾਅਦ ਚ।
ਵੀ ਮੈਨੂੰ ਖੜਾ ਹੀ ਉਹਨਾਂ ਨੇ ਕੀਤਾ
ਬਈ ਠੀਕ ਆ, ਤੂੰ ਉਹਨਾਂ ਦਾ ਪਟਾ ਪਾਇਆ ਹੈ ਜਿਨ੍ਹਾਂ ਦਾ ਵੀ ਤੂੰ ਪਾਇਆ ਹੈ, ਹਨਾ, ਉਹ ਜਿਹੜੀ ਗੱਲ ਹੈ ਨਾ ਤੂੰ ਉਹਦੇ ਤੇ ਨਿਭ ਤੇ ਸਾਨੂੰ ਸਿੱਖੀ ਤੇ ਨਿਭਣ ਦੇ।
ਬਿਲਕੁਲ ਜੀ। ਹਾਲਾਂਕਿ ਭਾਈ ਬਲੇਰ ਸਾਹਿਬ ਜਿਹੜੇ ਨੇ, ਹਰਪਾਲ ਸਿੰਘ ਬਲੇਰ, ਉਹ ਇਹਨਾਂ ਦੇ ਹੱਕ 'ਚ ਬੈਠ ਵੀ ਗਏ ਨੇ, ਇਹ ਵੀ ਬੈਠ ਸਕਦੇ ਨੇ?
ਨਹੀਂ, ਕਾਹਨੂੰ ਬਹਾਉਣਾ ਇਹਨੂੰ ਹੁਣ ਆਪਾਂ? ਠੀਕ ਆ, ਹੁਣ ਨਹੀਂ ਬਹਾਉਣਾ, ਹੁਣ ਤਾਂ ਇਹਨੂੰ ਕਹਿ ਤੂੰ ਮੈਦਾਨ 'ਚ ਰਹਿ, ਅਸੀਂ ਜਿੱਤ ਗਏ, ਅਸੀਂ ਹਾਰ ਗਏ, ਅਸੀਂ ਤਾਂ ਨੇਕੀ ਬਦੀ ਦੀ ਜੰਗ ਲੜਦੇ ਆ, ਤੂੰ ਦੱਸ ਦੇ ਵੀ ਕਿਹਦੀ ਜੰਗ ਲੜਦਾ।
ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ Amritpal Singh ਜੀ ਦੇ ਲਈ ਜਿਹੜਾ ਚੋਣ ਪ੍ਰਚਾਰ ਹੈ ਉਹ ਬੇਹੱਦ ਜ਼ੋਰਾਂ ਸ਼ੋਰਾਂ ਦੇ ਨਾਲ ਅੱਗੇ ਵਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਜੇ ਗੱਲ ਕੀਤੀ ਜਾਵੇ ਤਾਂ ਮੱਖੂ ਪਹੁੰਚ ਚੁੱਕਿਆ ਹੈ ਜਿਹੜਾ ਕਾਫਲਾ, ਇੱਕ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ ਜਿਸ ਦੇ ਵਿੱਚ ਵੱਡੀਆਂ ਸਿੱਖ ਸ਼ਖਸੀਅਤਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ। ਇਸ ਮੌਕੇ ਦੇ ਉੱਤੇ Virsa Singh Valtoha ਨੂੰ ਵੀ ਘੇਰਦੇ ਨਜ਼ਰ ਆਏ ਨੇ ਬਹੁਤ ਸਾਰੇ ਸਿੱਖ ਆਗੂ। Bibi Paramjit Kaur Khalra ਜੋ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਖੜੇ ਸੀਗੇ ਪਰ ਜਿੱਤ ਹਾਸਲ ਨਹੀਂ ਸੀ ਕਰ ਸਕੇ, ਉਹਨਾਂ ਦੇ ਵੱਲੋਂ ਦੀ ਜਿੱਥੇ ਹਰਪਾਲ ਸਿੰਘ ਬਲੇਰ ਦੀ ਸ਼ਲਾਘਾ ਕੀਤੀ ਗਈ ਹੈ, ਉੱਥੇ ਹੀ Virsa Singh Valtoha ਨੂੰ ਬੁਰੇ ਤਰੀਕੇ ਦੇ ਨਾਲ ਘੇਰਿਆ ਗਿਆ।
ਉਹਨਾਂ ਨੇ ਇਹ ਗੱਲ ਆਖ ਦਿੱਤੀ ਹੈ ਕਿ ਭਾਈ Amritpal Singh ਨੇ ਜਿਹੜੇ ਉਹ ਤਾਂ ਨੇਕੀ ਅਤੇ ਬਦੀ ਦੀ ਜੰਗ ਲੜ ਰਹੇ ਨੇ, ਪਰ ਆ Virsa Singh Valtoha ਕਿਹੜੀ ਜੰਗ ਲੜ ਰਹੇ ਨੇ? ਇਹ ਤਾਂ ਸਿਰਫ ਸਿਆਸਤ ਕਰ ਰਹੇ ਨੇ। ਸਾਡੇ ਕੋਲ ਵਾਰ-ਵਾਰ Virsa Singh Valtoha ਦੇ ਵੱਲੋਂ ਦੀ ਸਮਰਥਨ ਮੰਗਿਆ ਜਾ ਰਿਹਾ ਸੀ। ਇੰਨਾ ਸੋਚਣਾ ਚਾਹੀਦਾ ਸੀ ਕਿ ਜਦੋਂ ਸਾਡਾ ਆਪਣਾ ਖੁਦ ਦਾ ਇੱਕ ਪੰਥ ਦਾ ਆਗੂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕਿਆ ਤਾਂ ਅਸੀਂ ਕਿਸੇ ਸਿਆਸੀ ਆਗੂ ਨੂੰ ਕਿਉਂ ਸਮਰਥਨ ਦੇਵਾਂਗੇ? ਹੋਰ ਕੀ ਕੁਝ ਕਿਹਾ ਇਸ ਮੌਕੇ ਦੇ ਉੱਤੇ Bibi Paramjit Kaur Khalra ਨੇ, ਆਓ ਸੁਣਦੇ ਹਾਂ।
ਹਾਂਜੀ, 19 ਦੀ ਇਲੈਕਸ਼ਨ ਵਿੱਚ ਮੈਂ ਸਾਰੇ ਲੋਕਾਂ ਨੂੰ ਆਬਜ਼ਰਵ ਕੀਤਾ, ਸਾਰੇ ਲੋਕਾਂ ਨੂੰ ਵੇਖਿਆ। ਸਭ ਤੋਂ ਵੱਧ ਮੈਂ ਜੀਰੇ ਇਲਾਕੇ ਦੇ ਵਿੱਚ ਜਿਹੜੀ ਚੀਜ਼ ਵੇਖੀ ਹੈ, ਇੱਥੇ ਸਿੱਖੀ ਬਹੁਤ ਹੈ। ਮੈਂ ਜਾਣੀ ਇਸ ਚੀਜ਼ ਨੂੰ ਬਹੁਤ ਸਮਝਦੀ ਹਾਂ ਵੀ ਇਹ ਇੱਥੇ ਜਿਹੜੇ ਸਿੱਖ ਪਾਪੂਲੇਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਹੈ। ਤੇ ਪਰ ਵੋਟ ਭਾਵੇਂ ਬੇਸ਼ੱਕ ਸਾਨੂੰ ਜ਼ੀਰੋ ਤੋਂ ਉਸ ਵੇਲੇ ਘੱਟ ਪਈ ਸੀਗੀ, ਪਰ ਅੱਜ ਜਿਹੜੀ ਲੜਾਈ ਹੈ ਉਹ 19 ਵਾਲੀ ਲੜਾਈ ਵੀ ਇਹੋ ਹੀ ਲੜਾਈ ਸੀ, ਪਰ ਹੁਣ ਜਿਹੜੀ ਅਸੀਂ ਲੜਾਈ ਲੈ ਕੇ ਆਏ ਉਹ ਨੇਕੀ ਤੇ ਬਦੀ ਦਾ ਜੰਗ ਹੈ। ਤੁਸੀਂ 10 ਸਾਲ ਲਗਾਤਾਰ ਕਾਂਗਰਸ ਨੂੰ ਵੇਖਿਆ, 10 ਸਾਲ ਤੁਸੀਂ ਅਕਾਲੀਆਂ ਨੂੰ ਵੇਖਿਆ। ਹੁਣ ਤੇ ਸਾਡੀ ਪੋਜੀਸ਼ਨ ਇਹੋ ਜਿਹੀ ਹੋ ਗਈ ਕਿ ਅਸੀਂ ਨਾ ਕੋਈ ਮੋਰਚਾ ਲਾ ਸਕਦੇ ਹਾਂ, ਨਾ ਅਸੀਂ ਸਿੱਖੀ ਨੂੰ ਜੜ੍ਹਾਂ ਤੋਂ ਵੱਢਣ ਲਈ ਜਿਹੜੇ ਮਨੂਵਾਦੀ ਆ ਉਹ ਤਿਆਰ ਹੋਏ ਬੈਠੇ ਆ ਵੀ ਅਸੀਂ ਸਿੱਖੀ ਰਹਿਣ ਹੀ ਨਹੀਂ ਦੇਣੀ। ਸਾਡਾ ਮਸਲਾ ਜਿਹੜਾ ਇਹ ਹੈ ਵੀ ਅਸੀਂ ਤਾਂ ਮਨੁੱਖੀ ਅਧਿਕਾਰਾਂ ਵਾਲੇ ਆ, ਜਿਹੜਾ ਖਾਲੜਾ ਮਿਸ਼ਨ ਹੈ ਇਹ ਮਨੁੱਖੀ ਅਧਿਕਾਰਾਂ ਵਾਲਾ ਹੈ। ਤੇ ਮਨੁੱਖੀ ਅਧਿਕਾਰ ਕਿਹੜੇ? ਜਿਹੜੇ ਸਾਨੂੰ ਗੁਰੂ ਤੇਗ ਬਹਾਦਰ ਜੀ ਨੇ ਸਿਖਾਏ, ਜਿਹੜੇ ਸਾਨੂੰ ਗੁਰੂਆਂ ਨੇ ਸਿਖਾਏ। ਸਾਡਾ ਜਿਹੜਾ ਚੋਣ ਮੈਨੀਫੈਸਟੋ ਉਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਕਿਆ ਅੱਜ ਜੇ ਸਿੱਖੀ ਦੀ ਉਦਾਹਰਨ ਦੇਣੀ ਹੋਵੇ ਤੇ ਅਸੀਂ ਆ ਜਿਹੜੇ ਕਾਰਪੋਰੇਟ ਘਰਾਣੇ ਸਾਡੇ ਨਾਲ ਮੱਥਾ ਲਾ ਕੇ ਬਾਰਡਰਾਂ ਤੇ ਬੈਠੇ ਆ। ਤੁਸੀਂ 700 ਬੰਦਾ ਸਾਡਾ ਸ਼ਹੀਦ ਹੋ ਗਿਆ ਉੱਥੇ, ਤੇ ਅੱਜ ਕੀ ਜਿਹੜਾ ਉਹਦਾ ਰਿਜ਼ਲਟ ਕੀ ਨਿਕਲਿਆ? ਇੱਕ ਟਿਕੈਤ ਬਹੁਤ ਵੱਡਾ ਲੀਡਰ ਹੈ ਕਿਸਾਨਾਂ ਦਾ, ਉਹ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਬਣਾ ਰਿਹਾ। ਕੀ ਸਿੱਖੀ ਦੀ ਜਿਹੜੀ ਸੋਚ ਆ ਉਹ ਇੰਨੀ ਪ੍ਰਫੁੱਲਤ ਆ ਵੀ ਲੋਕ ਕਿੰਨੇ ਪ੍ਰਭਾਵਿਤ ਹੈ। ਜਦੋਂ ਮੋਰਚਾ ਕਿਸਾਨਾਂ ਦਾ ਲੱਗਿਆ ਉੱਥੇ ਵੀ ਸਿੱਖੀ ਦਾ ਹੀ ਮਤਲਬ ਬੋਲਬਾਲਾ ਰਿਹਾ। ਤੇ ਜਿਹੜੀ ਚੋਣ ਹੈ ਇਹ ਤੇ ਬਹੁਤ ਕਰੂਸ਼ੀਅਲ ਟਾਈਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਸੀਗਾ ਕਿ ਭਾਈ Amritpal Singh ਇਲੈਕਸ਼ਨ ਲੜਨਗੇ। ਇੱਕ ਮੋਰਚਾ ਲੱਗਾ ਸੀਗਾ ਵੀ ਉਹਨੂੰ ਪੰਜਾਬ ਲੈ ਆਓ, ਬਸ ਇੱਥੋਂ ਗੱਲ ਸ਼ੁਰੂ ਹੋਈ ਸੀ ਕਿ ਬੰਦੀ ਸਿੰਘਾਂ ਨੂੰ ਉੱਥੋਂ ਡਿਬੜੂਗੜ੍ਹ ਤੋਂ ਸ਼ਿਫਟ ਕਰਕੇ ਪੰਜਾਬ ਦੇ ਵਿੱਚ ਲੈ ਆਓ। ਉਹ ਮੋਰਚੇ ਦੇ ਵਿੱਚ ਮੇਰੇ ਲੋਕ ਜਿਹੜੇ ਆ ਉਹ ਬੜੇ ਚੜ੍ਹ ਫੁੱਲ ਕੇ ਆਏ, ਸਾਡੇ ਜਥੇਦਾਰ ਸਾਹਿਬ ਵੀ ਆਏ, ਸਾਡੇ ਜਿਹੜੇ ਅਕਾਲੀ ਆਗੂ ਆ ਭਾਈ ਮਨਜੀਤ ਸਿੰਘ, ਭਾਈ Virsa Singh Valtoha, ਸਾਰੇ ਆਏ। ਪਰ ਇਹ ਆਏ ਇਸ ਕੁੱਤੇ ਝਾਕ ਤੇ ਕਿ ਸਾਨੂੰ ਮੋਰਚੇ ਦੀ ਹਮਾਇਤ ਮਿਲੂਗੀ। ਉਹ ਪਤਾ ਨਹੀਂ, ਉਹ ਕਹਿੰਦੇ ਸ਼ੂਕੇ ਵਾਂਗੂ ਪਾਸਾ ਪੁੱਠਾ ਪੈ ਗਿਆ ਤੇ ਅੰਮ੍ਰਿਤਪਾਲ ਦੀ ਇਲੈਕਸ਼ਨ ਅਨਾਉਂਸ ਹੋ ਗਈ। ਤੇ ਹੁਣ Virsa Valtoha ਸਾਨੂੰ ਕਹੀ ਜਾਂਦਾ ਵੀ ਉਹ ਮੈਨੂੰ ਕਹਿੰਦੇ ਸੀ ਸਮਰਥਨ ਦੇ ਦਿਓ ਵੀ ਭਾਈ ਨਹੀਂ ਨਹੀਂ, ਵੇਖੋ ਸਮਰਥਨ ਦੇ ਦਿਓ ਵੀ ਭਾਈ ਅੰਮ੍ਰਿਤਪਾਲ ਦੀ ਇਲੈਕਸ਼ਨ ਪਹਿਲਾਂ ਅਨਾਉਂਸ ਹੋ ਗਈ ਸੀ ਤੇ ਤੇਰੀ ਹੋਈ ਆ ਬਾਅਦ ਚ।
ਵੀ ਮੈਨੂੰ ਖੜਾ ਹੀ ਉਹਨਾਂ ਨੇ ਕੀਤਾ
ਬਈ ਠੀਕ ਆ, ਤੂੰ ਉਹਨਾਂ ਦਾ ਪਟਾ ਪਾਇਆ ਹੈ ਜਿਨ੍ਹਾਂ ਦਾ ਵੀ ਤੂੰ ਪਾਇਆ ਹੈ, ਹਨਾ, ਉਹ ਜਿਹੜੀ ਗੱਲ ਹੈ ਨਾ, ਤੂੰ ਉਹਦੇ ਤੇ ਨਿਭ ਤੇ ਸਾਨੂੰ ਸਿੱਖੀ ਤੇ ਨਿਭਣ ਦੇ।
ਬਿਲਕੁਲ ਜੀ। ਹਾਲਾਂਕਿ ਭਾਈ ਬਲੇਰ ਸਾਹਿਬ ਜਿਹੜੇ ਨੇ, ਹਰਪਾਲ ਸਿੰਘ ਬਲੇਰ, ਉਹ ਇਹਨਾਂ ਦੇ ਹੱਕ 'ਚ ਬੈਠ ਵੀ ਗਏ ਨੇ, ਇਹ ਵੀ ਬੈਠ ਸਕਦੇ ਨੇ?
ਨਹੀਂ, ਕਾਹਨੂੰ ਬਹਾਉਣਾ ਇਹਨੂੰ ਹੁਣ ਆਪਾਂ? ਠੀਕ ਆ, ਹੁਣ ਨਹੀਂ ਬਹਾਉਣਾ। ਹੁਣ ਤਾਂ ਇਹਨੂੰ ਕਹਿ ਤੂੰ ਮੈਦਾਨ 'ਚ ਰਹਿ, ਅਸੀਂ ਜਿੱਤ ਗਏ, ਅਸੀਂ ਹਾਰ ਗਏ, ਅਸੀਂ ਤਾਂ ਨੇਕੀ।